ਇਹ weight loss drink ਜਿਹੜੀ ਕਿ ਇੱਕ ਮਹੀਨੇ 'ਚ ਦਸ ਤੋਂ ਬਾਰਾਂ ਕਿੱਲੋ weight ਘਟਾ ਸਕਦੀ ਆ, ਅਤੇ ਇਹਨੂੰ ਪੀਣਾ ਅਤੇ ਬਣਾਉਣਾ ਜਿਹੜਾ ਉਹ ਬਹੁਤ ਆਸਾਨ ਆ। ਸਿਰਫ ਚਾਰ ਚੀਜ਼ਾਂ ਚਾਹੀਦੀਆਂ, ਮੋਸਟਲੀ ਆਪਣੇ ਘਰੇ ਹੁੰਦਾ। ਦਾਲਚੀਨੀ ਸਭ ਤੋਂ ਪਹਿਲਾਂ ਆਪਾਂ ਲੈਣੀ ਆ। ਸਾਰਾ ਸਮਾਨ ਇਹ ਤਕਰੀਬਨ ਘਰੇ ਹੁੰਦਾ, ਨਹੀਂ ਤੁਸੀਂ ਇੱਕ ਅੱਧੀ ਚੀਜ਼ ਆ ਜਿਹੜੀ ਉਹ ਬਾਜ਼ਾਰ ਤੋਂ ਲਿਆ ਸਕਦੇ ਆ। ਇਹ ਪੇਟ ਦੀ ਜਿਹੜੀ ਸਾਰੀ ਗੰਦਗੀ ਆ ਉਹਨੂੰ ਸਾਫ਼ ਕਰ ਦਿੰਦੀ ਹੈ ਅਤੇ ਆਪਣੇ ਮੋਟਾਪਾ ਘੱਟ ਕਰਨ ਦੇ ਵਿੱਚ ਮਦਦ ਕਰਦੀ ਹੈ। ਇਸ ਤੋਂ ਅੱਗੇ ਆਪਾਂ ਲੈਣਾ ਮੇਥੀ ਦਾਣਾ, ਮੋਟੀ ਜਿਹੜੀ ਮੇਥੀ ਦਾਣਾ ਹੁੰਦਾ, ਇੱਕ ਬਰੀਕ ਹੁੰਦਾ, ਮੋਟੇ ਵਾਲਾ ਜਿਹੜਾ ਤੁਸੀਂ ਲੈਣਾ। ਹੁਣ ਤੁਸੀਂ ਲੈਣੀ ਹੈਗੀ ਹੈ ਸੌਂਫ। ਸੌਂਫ ਸੌਂਫ ਆ ਜਿਹੜੀ ਤਕਰੀਬਨ ਆਪਾਂ ਯੂਜ਼ ਕਰਦੇ ਹੀ ਹਾਂ, ਆਪਣੇ ਸਾਰਿਆਂ ਦੇ ਘਰ ਹੁੰਦੀ ਹੈ। ਅਤੇ ਜੀਰਾ, ਜੀਰਾ ਜਿਹੜਾ ਹੈਗਾ ਸਭ ਤੋਂ ਜ਼ਰੂਰੀ ਹੈਗਾ, weight loss ਦੇ ਵਿੱਚ ਬਹੁਤ ਮਦਦ ਕਰਦਾ, ਅਤੇ ਜੀਰਾ ਆਪਾਂ ਨੂੰ ਡੇਲੀ ਸਬਜ਼ੀ ਦੇ ਵਿੱਚ ਵੀ ਯੂਜ਼ ਕਰਨਾ ਚਾਹੀਦਾ ਅਤੇ weight loss drink ਦੇ ਵਿੱਚ ਵੀ ਆਪਾਂ ਜਿਹੜਾ ਇਹਨੂੰ ਯੂਜ਼ ਕਰਾਂਗੇ। ਇਹਨੂੰ ਪੀਣਾ ਕਿਵੇਂ ਆ, ਬਣਾਉਣਾ ਕਿਵੇਂ ਆ, ਉਹ ਸਾਰੀ ਵਿਧੀ ਤੁਹਾਨੂੰ ਮੈਂ ਦੱਸੂੰਗੀ, ਬਹੁਤ ਹੀ ਇਹ ਸੌਖਾ। ਇਸ ਤੋਂ ਬਾਅਦ ਜਿਹੜੀ ਇੱਕ ਹੋਰ weight loss drink ਆ, ਉਹ ਵੀ ਮੈਂ ਤੁਹਾਡੇ ਨਾਲ ਆ ਜਿਹੜੀ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰੂੰਗੀ। ਇੱਕ ਗਲਾਸ ਆ ਜਿਹੜਾ ਆਪਾਂ ਪਾਣੀ ਦਾ ਲਿਆ ਅਤੇ ਕੋਈ ਇਸ ਤਰ੍ਹਾਂ ਦਾ ਤੁਸੀਂ ਬਰਤਨ ਲੈਣਾ ਹੈਗਾ। ਇਹ ਸ਼ਾਮ ਨੂੰ ਤੁਸੀਂ ਜਿਹੜੀ ਡਰਿੰਕ ਆ ਉਹ ਬਣਾ ਕੇ ਰੱਖਣੀ ਆ ਅਤੇ ਸੁਬਾਹ ਜਿਹੜੀ ਇਹਨੂੰ ਆਪਾਂ ਪੀਣਾ ਹੁੰਦਾ। ਸ਼ਾਮ ਨੂੰ ਬਣਾਉਣਾ ਅਤੇ ਸਾਰੀ ਜਿਹੜਾ ਰਾਤ ਹੈਗਾ ਇਹਨੂੰ ਆਪਾਂ ਰੱਖਣਾ ਹੁੰਦਾ। ਪੰਜ ਮਿੰਟ ਆ ਜਿਹੜਾ ਇਹ ਸਾਰੀਆਂ ਚੀਜ਼ਾਂ ਦਾ ਅੱਧਾ ਅੱਧਾ ਚਮਚਾ ਪਾਉਣਾ। ਇਹ ਨਹੀਂ ਹੈਗਾ ਵੀ ਤੁਸੀਂ ਜਿੰਨੀ ਇਹ ਮੈਂ ਰੱਖੀ ਬੈਠੀ ਹਾਂ ਤੁਸੀਂ ਸਾਰੀ ਨਹੀਂ ਇਹ ਪਾ ਲੈਣੀ। ਇਹਦੇ ਵਿੱਚ ਮਾਤਰਾ ਹੁੰਦੀ ਹੈ ਵੀ ਤੁਸੀਂ ਅੱਧਾ ਅੱਧਾ ਚਮਚਾ ਜਿਹੜਾ ਇੱਕ ਗਿਲਾਸ ਲਈ ਆਪਾਂ ਨੂੰ ਚਾਹੀਦਾ ਹੈਗਾ। ਜੇ ਤੁਸੀਂ ਦੋ ਜਣਿਆਂ ਲਈ ਦੋ ਗਿਲਾਸ ਬਣਾ ਸਕਦੇ ਆ ਤਾਂ ਤੁਸੀਂ ਉਸ ਹਿਸਾਬ ਨਾਲ ਮਤਲਬ ਇੱਕ ਇੱਕ ਚਮਚਾ ਪਾ ਸਕਦੇ ਆ। ਅਤੇ ਇੱਕ ਇਹਦੇ ਵਿੱਚ ਇਹ ਹੁੰਦਾ, ਹੁਣ ਮੇਥੀ ਦਾਣਾ ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਜਿਹੜਾ ਪਾ ਰਹੇ ਹਾਂ, ਅੱਧਾ ਚਮਚਾ ਜਿਹੜੀ, ਫਿਰ ਇਸ ਤੋਂ ਬਾਅਦ ਆਪਾਂ ਸੌਂਫ ਪਾ ਰਹੇ ਹਾਂ, ਜਿਹੜੀ ਗਰੀਨ ਸੌਂਫ ਆਪਾਂ ਘਰੇ ਯੂਜ਼ ਕਰਦੇ ਹਾਂ ਉਹੀ, ਅੱਧਾ ਚਮਚਾ ਜਿਹੜਾ ਜੀਰੇ ਦਾ, ਅਤੇ ਇੱਕ ਆਪਾਂ ਦਾਲਚੀਨੀ ਦਾ ਜਿਹੜਾ ਇਹਦੇ ਵਿੱਚ ਟੁਕੜਾ ਜਿਹੜਾ ਉਹ ਪਾ ਦਾਂਗੇ। ਅਤੇ ਇਹਨੂੰ ਜੈਂਟਸ ਵੀ ਲੈ ਸਕਦੇ ਆ ਅਤੇ ਆਪਾਂ ਲੇਡੀਜ਼ ਆ ਜਿਹੜੇ ਉਹ ਵੀ ਇਹਨੂੰ ਲੈ ਸਕਦੇ ਆ। ਇਹਦਾ ਕੋਈ ਨੁਕਸਾਨ ਨਹੀਂ ਹੈਗਾ ਇੱਕ ਵੀ ਪਰਸੈਂਟ। ਇਹਦੇ ਸਰੀਰ ਨੂੰ ਫਾਇਦੇ ਹੀ ਫਾਇਦੇ ਆ। ਜੇ ਸਰੀਰ ਦੇ ਵਿੱਚ ਗੰਦਗੀ ਨਾ ਰਹੂਗੀ ਤਾਂ ਸਰੀਰ ਆ ਜਿਹੜਾ ਤੰਦਰੁਸਤ ਰਹੂਗਾ, ਸਿਹਤਮੰਦ ਰਹੂਗਾ। ਆਪਾਂ ਆਪਦੇ ਕੰਮਕਾਰ, ਆਪਣਾ ਬਿਜ਼ਨਸ ਆ ਜਿਹੜਾ ਪੂਰੀ ਚੰਗੀ ਤਰ੍ਹਾਂ ਕਰ ਸਕਦੇ ਹਾਂ। ਜੇ ਆਪਣਾ ਪੇਟ ਹੀ ਨਾ ਸਾਫ਼ ਹੋਵੇ ਤਾਂ ਫਿਰ ਆ ਜਿਹੜਾ ਉਹ ਮੋਟਾਪੇ ਦਾ ਕਾਰਨ ਵੀ ਬਣਦਾ ਅਤੇ ਆਪਾਂ ਨੂੰ ਕੋਈ ਆਈਡੀਆ ਵੀ ਨਹੀਂ ਆਉਂਦਾ ਅਤੇ ਆਪਾਂ ਜਿਹੜੇ ਬੁਝੇ ਬੁਝੇ ਰਹਿੰਦੇ ਹਾਂ, ਕੋਈ ਕੰਮ ਕਾਰ ਆ ਜਿਹੜਾ ਉਹ ਵੀ ਨਹੀਂ ਕਰ ਸਕਦੇ। ਇਹ ਚਾਰੋਂ ਚੀਜ਼ਾਂ ਜਿਹੜੀਆਂ ਇੱਕ ਗਲਾਸ ਪਾਣੀ ਦੇ ਵਿੱਚ ਆ ਜਿਹੜਾ ਇਹਨੂੰ ਤੁਸੀਂ ਉਬਾਲ ਲੈਣਾ, ਇੱਦਾਂ ਉਬਾਲ ਲੈਣਾ, ਪੰਜ ਮਿੰਟ ਇਹਨੂੰ ਉਬਾਲਣਾ। ਅਤੇ ਇਹ ਡਰਿੰਕ ਹੈਗੀ ਹੈ ਜਿਹੜੀ ਆਪਣੇ ਚਿਹਰੇ 'ਤੇ ਗਲੋ ਵੀ ਲੈ ਕੇ ਆਉਂਦੀ ਆ, ਕਿਉਂਕਿ ਆਪਣਾ ਪੇਟ ਸਾਫ਼ ਰਹਿੰਦਾ ਅਤੇ ਆਪਾਂ ਖੁਸ਼ ਰਹਿੰਦੇ ਹਾਂ, ਆਪਾਂ ਨੂੰ ਨਵੇਂ ਨਵੇਂ ਆਈਡੀਏ ਆਉਂਦੇ ਆ। ਅਤੇ ਦੂਸਰਾ ਇਹ weight loss ਦੇ ਵਿੱਚ ਆ ਜਿਹੜੀ ਡਰਿੰਕ ਆ ਇਹ ਬਹੁਤ ਆ ਜਿਹੜੀ ਮਦਦਗਾਰ ਆ। ਕਾਫੀ ਸਾਰੀਆਂ ਭੈਣਾਂ ਨੇ ਕਿਹਾ ਸੀਗਾ ਵੀ ਤੁਸੀਂ ਕੋਈ weight loss ਆ ਜਿਹੜੀ ਉਹ ਡਰਿੰਕ ਲੈ ਕੇ ਆਓ। ਇਹ ਅਸੀਂ ਖੁਦ ਵੀ ਪੀ ਰਹੇ ਹਾਂ, ਕਿਉਂਕਿ ਇਹ ਅੱਜ ਕੱਲ੍ਹ ਹਰ ਇੱਕ ਨੂੰ ਸਮੱਸਿਆ ਹੈਗੀ ਆ ਵੀ weight ਦੀ, ਅਤੇ ਇਹ ਤੋਂ ਤੁਹਾਡੇ ਨਾਲ ਮੈਂ ਸਾਂਝਾ ਕਰ ਰਹੀ ਹਾਂ। ਅਤੇ ਇਹ ਬਹੁਤ ਵਧੀਆ, ਚਾਰੋਂ ਚੀਜ਼ਾਂ ਜਿਹੜੀਆਂ ਉਹ ਬਹੁਤ ਵਧੀਆ, ਅਤੇ ਇਹਦਾ ਆਪਣੀ ਸਿਹਤ ਲਈ ਹੈ ਜਿਹੜਾ ਕੋਈ ਵੀ ਨੁਕਸਾਨ ਨਹੀਂ ਹੈਗਾ, ਇਹਦੇ ਫਾਇਦੇ ਹੀ ਫਾਇਦੇ ਹੈਗੇ ਆ। Weight loss ਦੇ ਵਿੱਚ ਜਿਹੜੀ ਉਹ ਮਦਦ ਕਰੂਗੀ ਅਤੇ ਹੋਰ ਵੀ ਇਹਦੇ ਕਾਫੀ ਸਾਰੇ ਫਾਇਦੇ ਆ। ਚਿਹਰੇ 'ਤੇ ਗਲੋ ਆਏਗਾ, ਜੇ ਪੇਟ ਸਾਫ਼ ਰਹਿੰਦਾ, ਸਰੀਰ ਨੂੰ ਕੋਈ ਬਿਮਾਰੀ ਨਹੀਂ ਹੈਗੀ, ਬੰਦਾ ਤੰਦਰੁਸਤ ਹੈਗਾ, ਤਾਂ ਵੈਸੇ ਹੀ ਆਪਾਂ ਜਿਹੜਾ ਉਮਰ ਆ ਜਿਹੜੀ ਉਹ ਲੰਬੀ ਹੋ ਜਾਂਦੀ ਆ। ਅਤੇ ਇਹਨੂੰ ਪੰਜ ਮਿੰਟ ਉਬਾਲਣ ਤੋਂ ਬਾਅਦ ਆਪਾਂ ਬੰਦ ਕਰ ਦੇਣਾ ਅਤੇ ਸਾਰੀ ਰਾਤ ਆ ਜਿਹੜਾ ਇਹਨੂੰ ਤੁਸੀਂ ਢੱਕ ਕੇ ਰੱਖਣਾ।
ਸੁਬਾਹ ਜਿਹੜਾ ਹੈਗਾ ਇਹਨੂੰ ਦੁਬਾਰਾ ਫਿਰ ਕੋਸਾ ਕਰਨਾ, ਠੰਡਾ ਨਹੀਂ ਇਹਨੂੰ ਪੀਣਾ, ਥੋੜ੍ਹਾ ਜਿਹਾ ਕੋਸਾ ਜਿਵੇਂ ਗੁਨਗੁਨਾ ਆਪਾਂ ਪੀਂਦੇ ਹਾਂ ਉੱਦਾਂ ਇਹਨੂੰ ਤੁਸੀਂ ਰੱਖਣਾ ਅਤੇ ਇਹਨੂੰ ਪੁਣ ਕੇ ਪੀਣਾ, ਛਾਣ ਕੇ ਜਿਵੇਂ ਪੁਣ ਕੇ ਇਹਨੂੰ ਪੀ ਲੈਣਾ। ਸਾਰੀ ਰਾਤ ਇਹਨੂੰ ਢੱਕ ਕੇ ਰੱਖਣਾ ਅਤੇ ਸੁਬਾਹ ਇਹਦਾ ਕਲਰ ਆ ਜਿਹੜਾ ਥੋੜ੍ਹਾ ਜਿਹਾ ਜਿਵੇਂ ਯੈਲੋ ਜਿਹਾ ਕਲਰ ਇਹਦਾ ਹੋ ਜਾਏਗਾ, ਕਿਉਂਕਿ ਦਾਲਚੀਨੀ ਵੀ ਆਪਦਾ ਕਲਰ ਛੱਡਦੀ ਹੈ, ਮੇਥੀ ਦਾਣਾ। ਅਤੇ ਖਾਲੀ ਪੇਟ ਇਹਨੂੰ ਪੀਣਾ, ਸੁਬਾਹ ਉੱਠ ਕੇ ਖਾਲੀ ਪੇਟ, ਜਿਵੇਂ ਆਪਾਂ ਵੈਸੇ ਕੋਸਾ ਪਾਣੀ ਪੀਂਦੇ ਹਾਂ ਉਹਦੀ ਥਾਂ 'ਤੇ ਜਿਹੜੀ ਇਹ ਡਰਿੰਕ ਆ ਤੁਸੀਂ ਉਹ ਲੈ ਸਕਦੇ ਆ। ਅਤੇ ਇਹਨੂੰ ਬਣਾਉਣਾ ਵੀ ਔਖਾ ਕੋਈ ਨਹੀਂ, ਆਪਾਂ ਦੁੱਧ ਉਬਾਲਣ ਲੱਗੇ ਹੀ ਹੈ ਨਾ ਕੋਲੇ ਰੱਖ ਲਓ ਅਤੇ ਉਹਨੇ ਇਹ ਪੰਜ ਮਿੰਟ ਆ ਜਿਹੜੀ ਉਬਲ ਜਾਂਦੀ ਵੀ। ਇਹਦੇ ਲਈ ਆਪਾਂ ਨੂੰ ਸਪੈਸ਼ਲ ਕੋਈ ਖੇਚਲ ਕਰਨ ਦੀ ਜ਼ਰੂਰਤ ਨਹੀਂ ਹੈਗੀ, ਜਿਵੇਂ ਲੇਡੀਜ਼ ਜਦੋਂ ਦੁੱਧ ਉਬਾਲਦੀਆਂ ਅਤੇ ਨਾਲ ਹੀ ਤੁਸੀਂ ਇਹ ਆਪਦੀ ਡਰਿੰਕ ਆ ਜਿਹੜੀ ਇਹ ਬਣਾ ਕੇ ਰੱਖ ਲੈਣੀ ਆ ਅਤੇ ਸੁਬਾਹ ਇਹਨੂੰ ਪੀਣਾ। ਅਤੇ ਹੁਣ ਤੁਸੀਂ ਪੁੱਛੋਗੇ ਵੀ ਜਿਹੜਾ ਇਹ ਵੇਸਟੇਜ ਬਚਿਆ ਹੈਗਾ, ਬਾਕੀ ਵੀਡੀਓ ਦੇ ਵਿੱਚ ਵੀ ਤੁਸੀਂ ਪੁੱਛਦੇ ਹੋਣੇ ਵੀ ਇਹਦਾ ਆਪਾਂ ਕੀ ਕਰਨਾ, ਕਿਉਂਕਿ ਸਾਰੀ ਰਾਤ ਭਿੱਜੀ ਰਹੀ ਹੈ ਅਤੇ ਸੁਬਾਹ ਇਹਨੂੰ ਫੇਰ ਆਪਾਂ ਉਬਾਲ ਕੇ ਪੀਤਾ ਹੈਗਾ, ਤਾਂ ਇਹਦੇ ਵਿੱਚ ਕੁਛ ਵੀ ਨਹੀਂ ਬਚਿਆ, ਇਹਨੂੰ ਬਸ ਆਪਾਂ ਸੁੱਟ ਹੀ ਦੇਣਾ ਅਤੇ ਡਰਿੰਕ ਤੁਸੀਂ ਪੀਣੀ ਹੈ। Veerpal Kaur Sekhon ਪੇਜ ਨੂੰ ਫੋਲੋ ਕਰ ਲੈਣਾ। Thank you.